ਬਕਵਾਸ ਨਾ ਕਰ, ਦਿਮਾਗ ਨਾ ਖਰਾਬ ਕਰ।
ਹਾਂ।
ਨਹੀਂ ਨਹੀਂ, ਰਾਜੂ ਨਹੀਂ।
ਤੇਰੀ
ਚੱਲ।
ਅਕਲ ਹੋਣੀ ਚਾਹੀਦੀ ਹੈ ਮਾੜੀ ਮੋਟੀ, ਠੀਕ ਹੈ?
ਰਾਜੂ, ਛੱਡ ਦੇ। ਰਾਜੂ, ਤੂੰ ਪਾਗਲ ਨੂੰ ਅੰਨੇ ਮਾਰੀ।
ਦੇਖੀ।
ਤੇਰੀ।
ਤੂੰ ਆਪਣੀ ਦੀ ਮਾਰ, ਤੂੰ ਆਪਣੀ ਦੀ ਮਾਰ। ਇਹਦੀ ਬਣਾ, ਇਹਦੀ ਬਣਾ।
ਤੇਰੀ ਮਾਂ ਪਿੱਛੇ ਉਹ ਤੇਰੀ ਭੈਣ ਛੱਡ ਤੇਰੀ ਕਾ ਮਾਰ ਦੇ।
ਮਾਰ।
ਨਿੰਬੂਤਰਾ ਨਿੰਬੂਤਰਾ ਦੀ ਭੈਣ।
ਨਾ ਲੜੋ ਯਾਰ। ਨਾ ਲੜੋ ਯਾਰ।
ਤੇਰੀ ਮਾਰੀ ਜਰਾ।
ਨਹੀਂ ਪਰ
ਤੇਰੀ ਇੰਨੀ ਹਿੰਮਤ ਹੈ?
ਛੱਡਣ ਨੂੰ ਮੈਂ ਕਹਿੰਦਾ ਜਨਾਨੀ ਨੂੰ ਕੁਝ ਕਹਿਣਾ ਨਹੀਂ ਡਿਆ ਮੈਂ।
ਅੱਛਾ।
ਮੈਂ ਕੀ ਕਰੇਗਾ?
ਜਿੱਦਾਂ ਕਿ ਕਿਹਾ ਹੀ ਨਹੀਂ।
ਉਹ ਤੇਰੀ
ਹਾਏ ਹਾਏ।
ਰਾਜੂ, ਨਾ ਲੜੋ ਯਾਰ।
ਮੇਰੀ ਮਾਂ ਨੂੰ।
ਨਹੀਂ।
ਮੇਰਾ ਖੂਨ।
ਨਹੀਂ ਨਹੀਂ, ਲੜੋ ਯਾਰ। ਪਵਨ, ਨਾ ਲੜੋ ਯਾਰ। ਆ ਤੇਰੀ, ਨਾ ਲੜੋ, ਨਾ ਲੜੋ ਯਾਰ, ਛੱਡੋ ਯਾਰ। ਨਹੀਂ ਲੜੋ ਯਾਰ, ਨਾ ਲੜੋ ਯਾਰ ਤੁਸੀਂ।
ਮਾਰਿਆ ਨਾ ਕੁੱਤਿਆਂ ਨੇ।
ਚਪੇੜਾਂ ਮਾਰੀਆਂ, ਚਪੇੜਾਂ।
ਕੀ ਗੱਲ ਕੀ ਆ?
ਅਕਲ ਹੋਣੀ ਚਾਹੀਦੀ ਹੈ।
ਬਾਹਰ ਦੇ, ਬਾਹਰ ਦੇ।
ਖਾਣ ਸ਼ਰਾਬ ਪੀਤੀ ਦੀ ਖਾਣ ਪੀਤੇ।
ਮੇਰੀ ਮੰਮੀ ਨੇ ਚਪੇੜਾਂ ਮਾਰੀਆਂ।
ਵੀਡੀਓ ਆ ਸਾਡੇ ਕੋਲ, ਵੀਡੀਓ ਇਸ ਵੇਲੇ।
ਚਪੇੜਾਂ ਮਾਰੇ ਦੀਆਂ।
ਕੀ ਗੱਲਬਾਤ ਹੋਈ ਹੈ?
ਨਮਸਕਾਰ ਸਰ, ਮੇਰਾ ਨਾਮ ਬੇਬੀ ਭਗਤ ਹੈ, ਮੈਂ ਗਸਾਈਂਪੁਰ ਦੀ ਰਹਿਣ ਵਾਲੀ ਹਾਂ। ਮੇਰੇ ਬੇਟੇ ਨਾਲ ਲੜਾਈ ਹੋਈ ਹੈ, ਮੇਰੇ ਮੇਰੇ ਨਾਲ ਲੜਾਈ, ਮੇਰੇ ਨਾਲ ਹੱਥੋਂ ਪਾਈ ਕੀਤੀ। ਰਾਜੂ ਮਹਾਜਨ ਨੇ ਆਣ ਕੇ ਮੇਰੇ ਚਪੇੜਾਂ ਮਾਰੀਆਂ, ਉਲਟਾ ਸਾਡੇ ਤੇ ਪਰਚਾ ਪਾਤਾ। ਹੁਣ ਮੁੰਡਾ ਚੁੱਕ ਕੇ ਲਿਆਏ ਆ, ਕਹਿੰਦਾ ਅਸੀਂ ਨਹੀਂ ਕੁਛ ਕਰਨਾ, ਤੁਹਾਡੇ ਤੇ ਦਬਾਅ ਪਾਉਂਦੇ ਰਹੇ, ਸਾਨੂੰ ਡਰਾਉਂਦੇ ਰਹੇ ਆ, ਤੁਹਾਨੂੰ ਧਮਕਾਉਂਦੇ ਰਹੇ, ਤੁਹਾਨੂੰ ਮਾਰ ਦੇਣਾ ਜਾਨੋਂ। ਸਾਡੇ ਤੋਂ ਭਾਈ ਇਹ ਤੋਂ ਖਤਰਾ, ਸਾਨੂੰ ਇਨਸਾਫ ਚਾਹੀਦਾ ਹੈ ਇਹਦੇ ਨਾਲੋਂ।
ਕਿਹਨਾਂ ਨੇ ਚੁਕਾਇਆ ਤੁਹਾਡਾ ਬੱਚਾ?
ਇਹਨਾਂ ਨੇ, ਰਾਜੂ ਮਹਾਜਨ ਉਹਨਾਂ ਨੇ।
ਕਿਹੜੀ ਸ਼ਹਿ ਹੈਗੀ ਉਹਨਾਂ ਦੀ?
ਸ਼ਹਿ ਉਹਨਾਂ ਦੀ ਆਮ ਪਾਰਟੀ ਦੀ ਹੈ, ਸਰਕਾਰ ਬੋਲਦੀ ਪਈ ਆ ਉਹਦੇ ਨਾਲ। ਉਹ ਸ਼ਰੇਆਮ ਬੋਲ ਕੇ ਗਿਆ, ਮੇਰਾ ਵਿਭੂਤੀ ਮੇਰੇ ਨਾਲ ਹੈ, ਜੋ ਕਰੇਗਾ ਮੇਰਾ ਵਿਭੂਤੀ ਕਰੇਗਾ। ਸਰ, ਮੇਰੇ ਨਾਲ ਕੋਈ ਨਹੀਂ ਚੱਲਦਾ ਪਿਆ ਕਿ ਮਾੜੇ ਬੰਦੇ ਆ ਅਸੀਂ। ਮੇਰੇ ਨਾਲ ਉਹ ਅਹ, ਇੱਕ ਸਰ ਆਏ ਨਾ, ਹੁਣ ਉਹਨਾਂ ਨੇ ਮੇਰੀ ਮਦਦ ਪੂਰੀ ਪੂਰੀ ਕੀਤੀ। ਉਹਨਾਂ ਵੀਡੀਓ ਦੇਖ ਕੇ ਕੀਤੀ ਹੈ, ਮੈਨੂੰ ਨਹੀਂ ਪਤਾ ਕਿੱਥੋਂ ਦੇ ਆ, ਕਿੱਥੋਂ ਦੇ ਰਹਿਣ ਵਾਲੇ ਨਹੀਂ, ਮੇਰੀ ਕੋਈ ਗੱਲ ਨਹੀਂ ਬਾਤ ਹੋਈ। ਉਹਨਾਂ ਨੇ ਕਿਹਾ ਤੁਹਾਡੇ ਨਾਲ ਧੱਕਾ ਹੁੰਦਾ, ਮੈਂ ਤੁਹਾਡਾ ਸਾਥ ਦਿਆਂਗਾ। ਉਹਦੀ ਸਰ ਦੀ ਬੜੀ ਮਿਹਰਬਾਨੀ ਜਿਹੜੇ ਆਏ ਨੇ।
ਮੰਗ ਕੀ ਹੈਗੀ ਹੁਣ ਤੁਹਾਡੀ?
ਮੰਗ ਸਰ, ਮੇਰਾ ਇਨਸਾਫ ਹੋਣਾ ਚਾਹੀਦਾ। ਘਰ ਆਣ ਕੇ ਮੈਨੂੰ ਮਾਰ ਕੇ ਗਏ ਬੇਨਜਾਇਜ਼, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਸਾਡਾ ਇਹਦੇ ਨਾਲ। ਹੁਣ ਮੇਰਾ ਬੇਟਾ ਚੁੱਕ ਕੇ ਲਿਆਏ ਨੇ ਅੰਦਰ।
ਸਰ, ਕਿਹਾ ਪਠਾਨਕੋਟ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਲੇਡੀ ਦਾ ਮਾਰਕੁੱਟ ਦਾ ਕੀ ਮਾਮਲਾ ਪਿਆ?
ਜੀ, ਸਾਡੇ ਕੋਲ ਇੱਕ ਦਰਖਾਸਤ ਮਸੂਲ ਹੋਈ ਸੀ, ਜਿਸ ਵਿੱਚ ਮੈਟਰ ਸੀਗਾ ਪ੍ਰਾਪਰਟੀ ਡਿਸਪਿਊਟ ਰਿਲੇਟਡ ਪਿੰਡ ਗਸਾਈਪੁਰ 'ਚ, ਜਿਹਦੇ ਵਿੱਚ ਦੋ ਧਿਰਾਂ ਵਿੱਚ ਆਪਸੀ ਲੜਾਈ ਝਗੜਾ ਹੋਇਆ। ਇਹ ਲੜਾਈ ਝਗੜਾ ਬੇਸਿਕਲੀ ਪ੍ਰਾਪਰਟੀ ਕਰਕੇ ਹੋਇਆ। ਇੱਕ ਪਾਰਟੀ ਜਿਹੜੀ ਹੈ, ਦੂਜੀ ਪਾਰਟੀ ਨਾਲ ਕੋਈ ਪ੍ਰਾਪਰਟੀ ਦਾ ਡਿਸਪਿਊਟ ਸੀਗਾ, ਜਿਸ ਕਰਕੇ ਦੋਨਾਂ ਧਿਰਾਂ 'ਚ ਲੜਾਈ ਹੋਈ ਹੈ। ਇਸ ਸੰਬੰਧੀ ਦਰਖਾਸਤ ਮਸੂਲ ਦੋਨੋਂ ਪੱਖੋਂ ਸਾਡੇ ਕੋਲ ਹੋਈ ਹੈ ਤੇ ਇਹਦੇ ਵਿੱਚ ਦੋਨੋਂ ਪਾਰਟੀਆਂ ਵੱਲੋਂ ਜੋ ਐਮਐਲਆਰ ਤੇ ਬਿਆਨ ਮਿਲੇ ਸਾਨੂੰ, ਉਸ ਮੁਤਾਬਿਕ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਹਜੇ ਮੈਡੀਕਲ ਰਿਕਾਰਡ ਦੀ ਓਪੀਨੀਅਨ ਪੈਂਡਿੰਗ ਹੈ। ਜੋ ਮੈਡੀਕਲ ਰਿਕਾਰਡ ਦੀ ਓਪੀਨੀਅਨ ਹੋਏਗੀ, ਉਸ ਬੇਸਿਸ ਤੇ ਹੀ ਫਰਦਰ ਕਾਰਵਾਈ ਕੀਤੀ ਜਾਏਗੀ।
ਸਰ, ਲੇਡੀਜ਼ ਦਾ ਕਹਿਣਾ ਮੇਰੇ ਨਾਲ ਮਾਰਕੁੱਟ ਕੀਤੀ ਹੈ, ਲੇਕਿਨ ਮੇਰੇ ਪਰਿਵਾਰ ਦੇ ਜੀਅ ਨੂੰ ਫੜ ਕੇ ਲੈਣ ਦਾ।
ਨਹੀਂ, ਇਹਦੇ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਹੈ ਕਿਉਂਕਿ ਹੋਰ ਲੜਾਈ ਨਾ ਹੋਏ ਇਸ ਕਰਕੇ। ਬਾਕੀ ਸਟੇਟਮੈਂਟ ਲੇਡੀ ਦੀ ਵੀ ਲਈ ਗਈ ਹੈ ਤੇ ਦੂਜੀ ਧਿਰ ਦੀ ਵੀ ਲਈ ਗਈ ਹੈ ਤੇ ਜੋ ਮੈਡੀਕਲ ਦੀ ਓਪੀਨੀਅਨ ਸਾਡੇ ਕੋਲ ਆਏਗੀ, ਉਸ ਮੁਤਾਬਿਕ ਫਰਦਰ ਕਾਰਵਾਈ ਕੀਤੀ ਜਾਏਗੀ।